ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਵਿਵੇਕ ਦੇ ਇਸ ਪੰਜਵੇਂ ਐਪੀਸੋਡ ਵਿੱਚ ਆਪ ਸਭ ਦਾ ਸਵਾਗਤ ਹੈ।
ਮੈਂ Pushpinder Kaur.
ਮੈਂ Bhupinder Singh BHaikhel. ਇਸ ਅੰਕ ਵਿੱਚ Sri Guru Granth Sahib ਜੀ ਦੇ ਪੰਜਵੇਂ ਪੰਨੇ 'ਚ ਦਰਜ ਬਾਣੀ ਅਰਥਾਤ ਜਪਜੀ ਸਾਹਿਬ ਦੀਆਂ ਬਾਈਵੀਂ ਤੋਂ ਛੱਬੀਵੀਂ ਪੌੜੀ ਤੱਕ ਦੇ ਅਰਥ ਸਮਝਾਂਗੇ। ਪਿਛਲੀਆਂ ਪੌੜੀਆਂ ਵਿੱਚ ਅਸੀਂ ਬ੍ਰਹਮ ਦੇ ਬੇਅੰਤ ਪਸਾਰੇ ਬਾਰੇ ਜਾਣਿਆ ਕਿ ਇਸ ਪਸਾਰੇ ਦਾ ਬਿਆਨ ਕਰਨਾ ਸੰਭਵ ਨਹੀਂ, ਇਹ ਗਿਣਿਆ ਨਹੀਂ ਜਾ ਸਕਦਾ, ਅਸੰਖ ਹੈ, ਇਸ ਦਾ ਕੋਈ ਓਲਕ ਨਹੀਂ ਭਾਲ ਸਕਦਾ, ਇਸ ਦਾ ਅੰਤ ਨਹੀਂ ਹੈ, ਇਹ ਪਸਾਰਾ ਲੇਖੇ ਵਿੱਚ ਨਹੀਂ ਹੈ, ਇਹ ਪਸਾਰਾ ਅਮੁੱਲ ਹੈ, ਇਸ ਦਾ ਕੋਈ ਹਿਸਾਬ ਨਹੀਂ ਦੱਸ ਸਕਦਾ।
ਇਸ ਜਗਤ ਪਸਾਰੇ ਨੂੰ ਲੈ ਕੇ ਗੁਰੂ ਸਾਹਿਬ ਨੇ ਚਾਰ ਗੱਲਾਂ ਮੁੜ-ਮੁੜ ਦੁਹਰਾਈਆਂ ਹਨ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਅਤੇ ਚੌਥਾ ਤੂੰ ਸਦਾ ਸਲਾਮਤ ਨਿਰੰਕਾਰ। ਭਾਵ ਇਹ ਕਿ ਇਸ ਪਸਾਰੇ ਨੂੰ ਜੀਵ ਨਹੀਂ ਜਾਣ ਸਕਦਾ। ਹਾਂ, ਇਸ ਪਸਾਰੇ ਨੂੰ ਵੇਖ ਕੇ ਮਨੁੱਖ ਦੇ ਅੰਦਰੋਂ ਵਾਹ ਵਾਹ ਦੀ ਵਿਸਮਾਦੀ ਧੁਨੀ ਪੈਦਾ ਹੁੰਦੀ ਹੈ। ਮਨੁੱਖ ਨੂੰ ਬ੍ਰਹਮ ਦੀ ਵਡਿਆਈ ਦਾ ਅਹਿਸਾਸ ਹੁੰਦਾ ਹੈ, ਸਿਫਤ ਸਲਾਹ ਦਾ ਉਮਾਹ ਉਪਜਦਾ ਹੈ। ਪਸਾਰਾ ਹੀ ਬ੍ਰਹਮ ਦਾ ਨਾਮ ਰੂਪ ਹੈ। ਇਹ ਸਾਰਾ ਵਿਸਮਾਦੀ ਪਸਾਰਾ ਵਾਹਿਗੁਰੂ ਨਾਮ ਹੈ। ਇਹ ਸਭ ਕੁਝ ਭਲੀ ਕਾਰ ਹੈ।
ਇਹਨਾਂ ਪੌੜੀਆਂ ਰਾਹੀਂ ਪ੍ਰਗਟ ਕੀਤੇ ਖਾਸ ਵਿਚਾਰ ਬਾਰੇ ਡਾਕਟਰ ਤਾਰਨ ਸਿੰਘ ਦੇ ਜਪ ਦਰਸ਼ਨ ਵਿੱਚ ਦਿੱਤੇ ਨਿਰਣੇ ਨੂੰ ਇੱਥੇ ਰੱਖਣਾ ਚਾਹਾਂਗੇ ਕਿ ਭਗਤੀ ਇੱਕ ਮਾਨਸਿਕ ਦਸ਼ਾ ਹੈ, ਨਾ ਕਿ ਦਿਮਾਗੀ ਪੱਧਰ ਦੀ। ਦਿਮਾਗ ਤਾਂ ਇਹੋ ਜਿਹੇ ਸਵਾਲ ਪੈਦਾ ਕਰਦਾ ਹੈ ਕਿ ਸ੍ਰਿਸ਼ਟੀ ਕਦੋਂ ਬਣੀ, ਕਿੰਨੇ ਪਾਤਾਲ ਤੇ ਕਿੰਨੇ ਆਕਾਸ਼ ਹਨ, ਕੈਸਾ ਹੈ ਪਰਮਾਤਮਾ ਦਾ ਟਿਕਾਣਾ, ਕੀ ਹਨ ਪਰਮਾਤਮਾ ਦੀਆਂ ਬਖਸ਼ਿਸ਼ਾਂ। ਪਰ ਇਹ ਸਾਰੇ ਸਵਾਲ ਐਸੇ ਹਨ ਜਿਨ੍ਹਾਂ ਦਾ ਕੋਈ ਉੱਤਰ ਨਹੀਂ ਦੇ ਸਕਦਾ ਤੇ ਨਾ ਕੋਈ ਦੇ ਸਕੇਗਾ। ਪਰ ਭਗਤੀ ਇੱਕ ਵਿਸ਼ਵਾਸ ਦੀ ਦਸ਼ਾ ਹੈ। ਇਹ ਵਿਸ਼ਵਾਸ ਕਿ ਪਰਮਾਤਮਾ ਦਾ ਪਸਾਰਾ, ਉਸ ਦੀਆਂ ਸਿਫਤਾਂ, ਉਸ ਦੀਆਂ ਬਖਸ਼ਿਸ਼ਾਂ ਬੇਅੰਤ ਵੱਡੀਆਂ ਅਤੇ ਅਮੁੱਲ ਹਨ।
ਦਿਮਾਗੀ ਘੋੜੇ ਦੌੜਾਉਣ ਵਾਲਿਆਂ ਵਰਗਾ ਹੀ ਇੱਕ ਹੋਰ ਵਰਗ ਵੀ ਹੈ। ਉਹ ਵੀ ਧਾਰਮਿਕ ਲੱਗਦਾ ਹੈ, ਭਗਤੀ ਕਰਦਾ ਦਿਸਦਾ ਹੈ। ਉਹ ਆਪਣੇ ਕੀਤੇ ਤੀਰਥ ਤਪ ਦਇਆ ਦਾ ਦਾਨ ਦੇ ਹੰਕਾਰ ਵਿੱਚ ਹੀ ਫਸਿਆ ਹੋਇਆ ਹੈ। ਉਹ ਇਹਨਾਂ ਕਰਮਾਂ ਦਾ ਫਲ ਮੰਗਦਾ ਹੈ। ਗੁਰੂ ਸਾਹਿਬ ਦਾ ਨਿਰਣਾ ਹੈ ਕਿ ਹਉਮੈ ਵਿੱਚ ਕਰਮ ਕਰਨ ਵਾਲਿਆਂ ਨੂੰ ਸਿਫਤ ਸਲਾਹ ਜਾਂ ਨਾਮ ਭਗਤੀ ਨਹੀਂ ਮਿਲਦੀ। ਇਹ ਲੋਕ ਅੱਗੇ ਗਿਆ ਨਾ ਸੋ ਹੈ। ਇਹਨਾਂ ਨੂੰ ਪਰਮਾਤਮਾ ਦੀ ਦਰਗਾਹ ਵਿੱਚ ਮਾਣ ਨਹੀਂ ਮਿਲਦਾ। ਪਰ ਅਸਲ ਭਗਤੀ ਭਾਵ ਵਾਲੇ ਉਹੀ ਜਨ ਹਨ ਜਿਨ੍ਹਾਂ ਦਾ ਜੀਵਨ, ਜਿਨ੍ਹਾਂ ਦੀ ਭਗਤੀ ਅੰਤਰਗਤ ਤੀਰਥ ਤੇ ਇਸ਼ਨਾਨ ਕਰਕੇ ਖੁਦ ਨੂੰ ਪਵਿੱਤਰ ਬਣਾ ਕੇ ਰੱਖਦੀ ਹੈ।
ਜਿਸ ਪਾਸ ਸੁਣਿਆ ਮੰਨਿਆ ਮਨ ਕੀਤਾ ਭਾਵ ਵਾਲੀ ਸਾਧਨਾ ਹੈ, ਅਰਥਾਤ ਜੋ ਉਸ ਦੀ ਸਿਫਤ ਸਲਾਹ ਵਿੱਚ ਜੁੜ ਕੇ ਸਿਮਰਨ, ਵਿਚਾਰ ਅਤੇ ਪ੍ਰੇਮ ਵਾਲੀ ਭਗਤੀ 'ਚ ਜੁੜੇ ਹੋਏ ਹਨ, ਇਹੀ ਲੋਕ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਹਨ। ਇਸੇ ਵਿਚਾਰ ਨੂੰ ਹੋਰ ਵਿਸਤਾਰ ਵਿੱਚ ਅਗਲੀਆਂ ਪੌੜੀਆਂ ਵਿੱਚ ਰੱਖਿਆ ਗਿਆ ਹੈ। ਆਓ ਜਾਣਦੇ ਹਾਂ ਇੱਕ ਇੱਕ ਪੰਕਤੀ ਦੇ ਅਰਥ ਸਮਝ ਕੇ। ਪਾਤਾਲਾ ਪਾਤਾਲ ਲਖ ਆਗਾਸਾ ਆਗਾਸ, ਓੜਕ ਓੜਕ ਭਾਲ ਥੱਕੇ, ਵੇਦ ਕਹਿਣ ਇਕ ਵਾਤ।
ਪਦ ਅਰਥ, ਪਾਤਾਲਾ ਪਾਤਾਲ, ਪਾਤਾਲਾਂ ਦੇ ਹੇਠ ਹੋਰ ਪਾਤਾਲ ਹਨ। ਆਗਾਸਾ ਆਗਾਸ, ਆਕਾਸ਼ਾਂ ਦੇ ਉੱਤੇ ਹੋਰ ਆਕਾਸ਼ ਹਨ। ਓੜਕ ਅਖੀਰ, ਅੰਤ, ਅਖੀਰਲੇ ਬੰਨੇ। ਭਾਲ ਥਕੇ, ਭਾਲ ਭਾਲ ਕੇ ਥੱਕ ਗਏ ਹਨ। ਕਹਿਣ ਆਖਦੇ ਹਨ। ਇੱਕ ਬਾਤ, ਇੱਕ ਗੱਲ, ਇੱਕ ਜ਼ਬਾਨ ਹੋ ਕੇ।
ਅਰਥ, ਸਾਰੇ ਵੇਦ ਇੱਕ ਜ਼ੁਬਾਨ ਹੋ ਕੇ ਆਖਦੇ ਹਨ, ਪਾਤਾਲਾਂ ਦੇ ਹੇਠ ਹੋਰ ਲੱਖਾਂ ਪਾਤਾਲ ਹਨ ਅਤੇ ਆਕਾਸ਼ਾਂ ਦੇ ਉੱਤੇ ਹੋਰ ਲੱਖਾਂ ਆਕਾਸ਼ ਹਨ। ਬੇਅੰਤ ਰਿਸ਼ੀ ਮੁਨੀ ਇਹਨਾਂ ਦੇ ਅਖੀਰਲੇ ਬੰਨਿਆਂ ਨੂੰ ਭਾਲ ਕਰਕੇ ਥੱਕ ਗਏ ਹਨ, ਪਰ ਲੱਭ ਨਹੀਂ ਸਕੇ। ਸਹਿਸ ਅਠਾਰਹ ਕਹਿਣ ਕਤੇਬਾ ਅਸਲੂ ਇਕ ਧਾਤ, ਲੇਖਾ ਹੋਏ ਤਾਂ ਲਿਖੀਐ ਲੇਖੈ ਹੋਏ ਵਿਨਾਸ਼।
ਪਦ ਅਰਥ, ਸਹਸ ਅਠਾਰਾਂ, ਅਠਾਰਾਂ ਹਜ਼ਾਰ ਆਲਮ। ਕਹਿਣ ਕਤੇਬਾ, ਕਤੇਬਾ ਆਖਦੀਆਂ ਹਨ। ਕਤੇਬਾ ਈਸਾਈ ਮਤ ਤੇ ਇਸਲਾਮ ਆਦਿਕ ਦੀਆਂ ਚਾਰ ਕਿਤਾਬਾਂ ਕੁਰਾਨ, ਅੰਜੀਲ, ਤੌਰੇਤ ਅਤੇ ਜ਼ਬੂਰ। ਅਸਲੂ ਮੁੱਢ, ਇਹ ਅਰਬੀ ਬੋਲੀ ਦਾ ਲਫ਼ਜ਼ ਹੈ। ਇੱਕ ਧਾਤ, ਇੱਕ ਅਕਾਲ ਪੁਰਖ, ਪੈਦਾ ਕਰਨ ਵਾਲਾ। ਲੇਖਾ ਹੋਏ, ਜੇ ਲੇਖਾ ਹੋ ਸਕੇ, ਲਿਖੀਏ, ਲਿਖ ਸਕਦੇ ਹਾਂ। ਲੇਖੇ ਵਿਨਾਸ਼, ਲੇਖੇ ਦਾ ਖਾਤਮਾ, ਲੇਖੇ ਦਾ ਅੰਤ।
ਅਰਥ, ਮੁਸਲਮਾਨ ਤੇ ਈਸਾਈ ਆਦਿਕ ਦੀਆਂ ਚਾਰੇ ਕਤੇਬਾਂ ਆਖਦੀਆਂ ਹਨ, ਕੁੱਲ ਅਠਾਰਾਂ ਹਜ਼ਾਰ ਆਲਮ ਹਨ ਜਿਨ੍ਹਾਂ ਦਾ ਮੁੱਢ ਇੱਕ ਅਕਾਲ ਪੁਰਖ ਹੈ। ਪਰ ਸੱਚੀ ਗੱਲ ਤਾਂ ਇਹ ਹੈ ਕਿ ਸ਼ਬਦ ਹਜ਼ਾਰਾਂ ਤੇ ਲੱਖਾਂ ਵੀ ਕੁਦਰਤ ਦੀ ਗਿਣਤੀ ਵਿੱਚ ਵਰਤੇ ਨਹੀਂ ਜਾ ਸਕਦੇ। ਅਕਾਲ ਪੁਰਖ ਦੀ ਕੁਦਰਤ ਦਾ ਲੇਖਾ ਤਦੋਂ ਹੀ ਲਿਖ ਸਕੀਦਾ ਹੈ ਜੇ ਲੇਖਾ ਹੋ ਹੀ ਸਕੇ। ਇਹ ਲੇਖਾ ਤਾਂ ਹੋ ਹੀ ਨਹੀਂ ਸਕਦਾ। ਲੇਖਾ ਕਰਦਿਆਂ ਕਰਦਿਆਂ ਲੇਖੇ ਦਾ ਹੀ ਖਾਤਮਾ ਹੋ ਜਾਂਦਾ ਹੈ, ਗਿਣਤੀ ਦੇ ਹਿੰਸੇ ਹੀ ਮੁੱਕ ਜਾਂਦੇ ਹਨ। ਨਾਨਕ ਵੱਡਾ ਆਖੀਏ ਆਪੇ ਜਾਣੈ ਆਪ।
ਪਦ ਅਰਥ, ਆਖੀਏ ਆਖੀਦਾ ਹੈ, ਕਹਿੰਦੇ ਆ ਜਿਸ ਅਕਾਲ ਪੁਰਖ ਨੂੰ, ਆਪੇ ਉਹ ਅਕਾਲ ਪੁਰਖ ਆਪ ਹੀ, ਜਾਣੇ ਜਾਣਦਾ ਹੈ, ਆਪ ਆਪਣੇ ਆਪ ਨੂੰ, ਖੁਦ ਨੂੰ।
ਅਰਥ, ਹੇ ਨਾਨਕ, ਜਿਸ ਅਕਾਲ ਪੁਰਖ ਨੂੰ ਸਾਰੇ ਜਗਤ ਵਿੱਚ ਵੱਡਾ ਆਖਿਆ ਜਾ ਰਿਹਾ ਹੈ, ਉਹ ਆਪ ਹੀ ਆਪਣੇ ਆਪ ਨੂੰ ਜਾਣਦਾ ਹੈ। ਉਹ ਆਪਣੀ ਵਡਿਆਈ ਆਪ ਹੀ ਜਾਣਦਾ ਹੈ।
ਭਾਵ ਪ੍ਰਭੂ ਦੀ ਕੁਦਰਤ ਦਾ ਬਿਆਨ ਕਰਨ ਲੱਗਿਆਂ ਹਜ਼ਾਰਾਂ ਜਾਂ ਲੱਖਾਂ ਦੇ ਹਿੰਦਸੇ ਵੀ ਵਰਤੇ ਨਹੀਂ ਜਾ ਸਕਦੇ। ਇਤਨੀ ਬੇਅੰਤ ਕੁਦਰਤ ਹੈ ਕਿ ਇਸ ਦਾ ਲੇਖਾ ਕਰਨ ਲੱਗਿਆਂ ਗਿਣਤੀ ਦੇ ਹਿੰਦਸੇ ਹੀ ਮੁੱਕ ਜਾਂਦੇ ਹਨ।
ਸਾਲਾਹੀ ਸਾਲਾਹੇ ਏਤੀ ਸੁਰਤ ਨ ਪਾਈਆ, ਨਦੀਆ ਅਤੈ ਵਹ ਪਵੈ ਸਮੁੰਦ ਨ ਜਾਣੀਐ।
ਪਦਰਥ ਸਾਲਾਹੀ ਸਲਾਹੁਣ ਯੋਗ ਪਰਮਾਤਮਾ, ਸਾਲਾਹ ਸਿਫਤ ਸਲਾਹ ਕਰਕੇ, ਇਤੀ ਸੁਰਤ ਇਤਨੀ ਸਮਝ ਕਿ ਅਕਾਲ ਪੁਰਖ ਕਿੰਨਾ ਵੱਡਾ ਹੈ, ਨਾ ਪਾਈਆਂ ਕਿਸੇ ਨੇ ਨਹੀਂ ਪਾਈ, ਅਤੇ ਅਤੇ ਇਤੇ ਵਾਹ ਵਹਿਣ ਨਾਲੇ, ਪਵਹਿ ਪੈਂਦੇ ਹਨ, ਸਮੁੰਦ ਸਮੁੰਦ ਵਿੱਚ ਸਮੁੰਦਰ ਵਿੱਚ, ਨਾ ਜਾਣੇ ਨਹੀਂ ਜਾਣੇ ਜਾਂਦੇ, ਉਹ ਨਦੀਆਂ ਤੇ ਨਾਲੇ ਫਿਰ ਵੱਖਰੇ ਪਛਾਣੇ ਨਹੀਂ ਜਾ ਸਕਦੇ, ਵਿੱਚੇ ਵਿੱਚ ਲੀਨ ਹੋ ਜਾਂਦੇ ਹਨ ਅਤੇ ਸਮੁੰਦਰ ਦੀ ਥਾਹ ਨਹੀਂ ਪਾ ਸਕਦੇ।
ਅਰਥ, ਸਲਾਹਣ ਯੋਗ ਅਕਾਲ ਪੁਰਖ ਦੀਆਂ ਵਡਿਆਈਆਂ ਆਖ ਆਖ ਕੇ ਕਿਸੇ ਮਨੁੱਖ ਨੇ ਇਤਨੀ ਸਮਝ ਨਹੀਂ ਪਾਈ ਕਿ ਅਕਾਲ ਪੁਰਖ ਕਿੱਡਾ ਵੱਡਾ ਹੈ। ਸਿਫਤ ਸਲਾਹ ਕਰਨ ਵਾਲੇ ਮਨੁੱਖ ਉਸ ਅਕਾਲ ਪੁਰਖ ਦੇ ਵਿੱਚੇ ਹੀ ਲੀਨ ਹੋ ਜਾਂਦੇ ਹਨ। ਨਦੀਆਂ ਅਤੇ ਨਾਲੇ ਸਮੁੰਦਰ ਵਿੱਚ ਪੈਂਦੇ ਹਨ, ਪਰ ਫਿਰ ਵੱਖਰੇ ਉਹ ਪਛਾਣੇ ਨਹੀਂ ਜਾ ਸਕਦੇ, ਵਿੱਚੇ ਹੀ ਲੀਨ ਹੋ ਜਾਂਦੇ ਹਨ ਅਤੇ ਸਮੁੰਦਰ ਦੀ ਥਾਹ ਨਹੀਂ ਪਾ ਸਕਦੇ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨ ਹੋਵਨੀ ਜੇ ਤਿਸ ਮਨੋ ਨ ਵਿਸਰੈ।
ਪਦਾਰਥ ਸਮੁੰਦ ਸਾਹ ਸੁਲਤਾਨ, ਸਮੁੰਦਰਾਂ ਦੇ ਪਾਤਸ਼ਾਹ ਤੇ ਸੁਲਤਾਨ, ਗਿਰਹਾ ਸੇਤੀ ਪਹਾੜਾਂ ਜਿਹੜੇ, ਤੁਲ ਬਰਾਬਰ, ਨਾ ਹੋਵਨੀ ਨਹੀਂ ਹੁੰਦੇ, ਤਿਸ ਮਨਹੁ ਉਹ ਕੀੜੀ ਦੇ ਮਨ ਵਿੱਚੋਂ, ਜੇ ਨਾ ਵਿਸਰੈ ਜੇ ਤੂੰ ਨਾ ਵਿਸਰ ਜਾਏ ਹੇ ਹਰੀ।
ਅਰਥ, ਸਮੁੰਦਰਾਂ ਦੇ ਪਾਤਸ਼ਾਹ ਤੇ ਸੁਲਤਾਨ ਜਿਨ੍ਹਾਂ ਦੇ ਖਜ਼ਾਨਿਆਂ ਵਿੱਚ ਪਹਾੜ ਜਿੱਡੇ ਧਨ ਪਦਾਰਥਾਂ ਦੇ ਢੇਰ ਹੋਣ, ਪ੍ਰਭੂ ਦੀ ਸਿਫਤ ਸਲਾਹ ਕਰਨ ਵਾਲੇ ਦੀਆਂ ਨਜ਼ਰਾਂ ਵਿੱਚ ਇੱਕ ਕੀੜੀ ਦੇ ਵੀ ਬਰਾਬਰ ਨਹੀਂ ਹੁੰਦੇ। ਜੇ ਹੇ ਅਕਾਲ ਪੁਰਖ ਉਸ ਕੀੜੀ ਦੇ ਮਨ ਵਿੱਚੋਂ ਤੂੰ ਨਾ ਵਿਸਰ ਜਾਏ।
ਭਾਵ ਸੋ ਬੰਦਗੀ ਕਰਨ ਨਾਲ ਪ੍ਰਭੂ ਦਾ ਅੰਤ ਨਹੀਂ ਪੈ ਸਕਦਾ, ਪਰ ਇਸ ਦਾ ਇਹ ਭਾਵ ਨਹੀਂ ਕਿ ਪਰਮਾਤਮਾ ਦੀ ਸਿਫਤ ਸਲਾਹ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈ। ਪ੍ਰਭੂ ਦੀ ਭਗਤੀ ਦੀ ਬਰਕਤ ਨਾਲ ਮਨੁੱਖ ਸ਼ਾਹਾਂ ਪਾਤਸ਼ਾਹਾਂ ਦੀ ਵੀ ਪਰਵਾਹ ਨਹੀਂ ਕਰਦਾ। ਪ੍ਰਭੂ ਦੇ ਨਾਮ ਦੇ ਸਾਹਮਣੇ ਬੇਅੰਤ ਧਨ ਵੀ ਉਸ ਨੂੰ ਤੁੱਛ ਜਾਪਦਾ ਹੈ।
ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਣਾ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੇ ਕਿਆ ਮਨਵੰਤ।
ਪਦਾਰਥ ਸਿਫਤੀ ਸਿਫਤਾਂ ਦਾ, ਕਹਿਣ ਕਹਿਣ ਨਾਲ ਦੱਸਣ ਨਾਲ, ਕਰਨੇ ਬਣਾਈ ਹੋਈ ਕੁਦਰਤ ਦਾ, ਦੇਣ ਦੇਣ ਵਿੱਚ ਦਾਤਾਂ ਦੇਣ ਨਾਲ, ਵੇਖਣ ਸੁਣਨ ਵੇਖਣ ਤੇ ਸੁਣਨ ਨਾਲ, ਨਾ ਜਾਪੇ ਨਹੀਂ ਜਾਪਦਾ, ਨਹੀਂ ਪ੍ਰਤੀਤ ਹੁੰਦਾ, ਨਹੀਂ ਦਿਸਦਾ। ਮਨ ਅਕਾਲ ਪੁਰਖ ਦੇ ਮਨ ਵਿੱਚ, ਨੰਨੇ ਨੂੰ ਸਿਆਰੀ ਹੈ, ਮੰਤ ਤੱਤੇ ਨੂੰ ਔਂਕੜ ਸਲਾਹ ਮੰਤ।
ਅਰਥ, ਅਕਾਲ ਪੁਰਖ ਦੇ ਗੁਣਾਂ ਦਾ ਕੋਈ ਹੱਦ ਬੰਨਾ ਨਹੀਂ ਹੈ, ਗਿਣਨ ਨਾਲ ਵੀ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਗਿਣੇ ਨਹੀਂ ਜਾ ਸਕਦੇ। ਅਕਾਲ ਪੁਰਖ ਦੀ ਰਚਨਾ ਤੇ ਦਾਤਾਂ ਦਾ ਅੰਤ ਨਹੀਂ ਪੈ ਸਕਦਾ। ਵੇਖਣ ਤੇ ਸੁਣਨ ਨਾਲ ਵੀ ਉਸ ਦੇ ਗੁਣਾਂ ਦਾ ਪਾਰ ਨਹੀਂ ਪਾ ਸਕੀਦਾ।
ਉਸ ਅਕਾਲ ਪੁਰਖ ਦੇ ਮਨ ਵਿੱਚ ਕਿਹੜੀ ਸਲਾਹ ਹੈ, ਇਸ ਗੱਲ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ।
ਪਦ ਅਰਥ ਕੀਤਾ ਬਣਾਇਆ ਹੋਇਆ, ਆਕਾਰ ਇਹ ਜਗਤ ਜੋ ਦਿਸ ਰਿਹਾ ਹੈ, ਪਾਰਾਵਾਰ ਪਰਲਾ ਤੇ ਉਰਲਾ ਬੰਨਾ, ਪਾਰਾਵਾਰ ਉਰਵਾਰ ਪਾਰ, ਪਰਲਾ ਤੇ ਉਰਲਾ ਬੰਨਾ।
ਅਰਥ, ਅਕਾਲ ਪੁਰਖ ਨੇ ਇਹ ਜਗਤ ਜੋ ਦਿਸ ਰਿਹਾ ਹੈ ਬਣਾਇਆ ਹੈ, ਪਰ ਇਸ ਦਾ ਅਖੀਰ ਉਰਲਾ ਤੇ ਪਾਰਲਾ ਬੰਨਾ ਕੋਈ ਨਹੀਂ ਦਿਸਦਾ। ਅੰਤ ਕਾਰਨ ਕੇਤੇ ਬਿਲ ਲਾਹੇ, ਤਾਕੇ ਅੰਤ ਨ ਪਾਏ ਜਾਹੇ।
ਪਦ ਅਰਥ ਅੰਤ ਕਾਰਨ ਹੱਦ ਬੰਨਾ ਲੱਭਣ ਲਈ, ਅੰਤ ਪਾਉਣ ਲਈ, ਕੇਤੇ ਕਈ ਮਨੁੱਖ ਬਿਲ ਲਾਹੇ ਬਿਲਖਦੇ ਹਨ, ਤਰਲੇ ਲੈਂਦੇ ਹਨ, ਤਾਂ ਕਿ ਅੰਤ ਉਸ ਅਕਾਲ ਪੁਰਖ ਦੇ ਹੱਦ ਬੰਨੇ ਨਾ ਪਾਏ ਜਾਹੇ, ਲੱਭੇ ਨਹੀਂ ਜਾ ਸਕਦੇ।
ਕਈ ਮਨੁੱਖ ਪਰਮਾਤਮਾ ਦਾ ਹੱਦ ਬੰਨਾ ਲੱਭਣ ਲਈ ਤਰਲੇ ਲੈ ਰਹੇ ਸਨ, ਪਰ ਉਸ ਦੇ ਹੱਦ ਬੰਨੇ ਨਹੀਂ ਲੱਭੇ ਜਾ ਸਕਦੇ। ਇਹ ਅੰਤ ਨ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ।
ਪਦ ਅਰਥ ਇਹ ਅੰਤ, ਇਹ ਹੱਦ ਬੰਨਾ ਜਿਸ ਦੀ ਭਾਲ ਬੇਅੰਤ ਜੀਵ ਕਰਦੇ ਹਨ, ਬਹੁਤਾ ਕਹੀਏ ਜਿਉਂ-ਜਿਉਂ ਅਕਾਲ ਪੁਰਖ ਨੂੰ ਵੱਡਾ ਆਖਦੇ ਜਾਈਏ, ਜਿਉਂ-ਜਿਉਂ ਉਸਦੇ ਗੁਣ ਕਰਨ ਕਥਨ ਕਰੀ ਜਾਈਏ, ਬਹੁਤਾ ਹੋਏ ਤਿਉਂ ਤਿਉਂ ਉਹ ਹੋਰ ਵੀ ਵੱਡਾ, ਹੋਰ ਵੱਡਾ ਪ੍ਰਤੀਤ ਹੋਣ ਲੱਗਦਾ ਹੈ।
ਅਰਥ, ਅਕਾਲ ਪੁਰਖ ਦੇ ਗੁਣਾਂ ਦਾ ਇਹ ਹੱਦ ਬੰਨਾ ਜਿਸ ਦੀ ਬੇਅੰਤ ਜੀਵ ਭਾਲ ਕਰ ਰਹੇ ਹਨ, ਜਿਉਂ-ਜਿਉਂ ਇਹ ਗੱਲ ਆਖੀ ਜਾਈਏ ਉਹ ਓਨਾ ਹੀ ਵੱਡਾ ਹੈ, ਤਿਉਂ-ਤਿਉਂ ਉਹ ਹੋਰ ਵੱਡਾ ਹੋਰ ਵੱਡਾ ਪ੍ਰਤੀਤ ਹੋਣ ਲੱਗ ਜਾਂਦਾ ਹੈ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ।
ਪਦ ਅਰਥ ਥਾਉ ਅਕਾਲ ਪੁਰਖ ਦੇ ਨਿਵਾਸ ਦਾ ਟਿਕਾਣਾ, ਉੱਚੇ ਉੱਪਰ ਉੱਚਾ, ਉੱਚੇ ਤੋਂ ਵੀ ਉੱਚਾ, ਬਹੁਤਾ ਉੱਚਾ, ਨਾਉ ਨਾਮਣਾ ਵਡਿਆਈ, ਏਵਡ ਐਨਾ ਵੱਡਾ, ਹੋਵੇ ਕੋਏ ਜੇ ਕੋਈ ਮਨੁੱਖ ਹੋਵੇ, ਤਿਸ ਉੱਚੇ ਕੋ ਤੇ ਉਸ ਉੱਚੇ ਅਕਾਲ ਪੁਰਖ ਨੂੰ, ਸੋਏ ਉਹ ਮਨੁੱਖ ਹੀ।
ਅਰਥ, ਅਕਾਲ ਪੁਰਖ ਵੱਡਾ ਹੈ, ਉਸ ਦਾ ਟਿਕਾਣਾ ਉੱਚਾ ਹੈ, ਉਸ ਦਾ ਨਾਮਣਾ ਵੀ ਉੱਚਾ ਹੈ। ਜੇ ਕੋਈ ਹੋਰ ਉਸ ਜਿੱਡਾ ਵੱਡਾ ਹੋਵੇ, ਉਹ ਹੀ ਉਸ ਉੱਚੇ ਅਕਾਲ ਪੁਰਖ ਨੂੰ ਸਮਝ ਸਕਦਾ ਹੈ ਕਿ ਉਹ ਕਿੱਡਾ ਵੱਡਾ ਹੈ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ।
ਪਦ ਅਰਥ ਜੇਵਡ ਜੇਡਾ ਵੱਡਾ, ਜਾਣੇ ਜਾਣਦਾ ਹੈ, ਆਪ ਆਪ ਕੇਵਲ ਆਪ ਹੀ, ਖੁਦ ਹੀ, ਉਸ ਤੋਂ ਬਿਨਾਂ ਹੋਰ ਕੋਈ ਨਹੀਂ ਜਾਣਦਾ। ਨਦਰੀ ਮਿਹਰ ਦੀ ਨਜ਼ਰ ਕਰਨ ਵਾਲਾ ਹਰੀ, ਕਰਮੀ ਕਰਮ ਨਾਲ, ਬਖਸ਼ਿਸ਼ ਨਾਲ, ਦਾਤ ਬਖਸ਼ਿਸ਼।
ਅਰਥ, ਅਕਾਲ ਪੁਰਖ ਆਪ ਹੀ ਜਾਣਦਾ ਹੈ ਕਿ ਉਹ ਆਪ ਕਿੱਡਾ ਵੱਡਾ ਹੈ। ਹੇ ਨਾਨਕ, ਹਰੇਕ ਦਾਤ ਮਿਹਰ ਦੀ ਨਜ਼ਰ ਕਰਨ ਵਾਲੇ ਅਕਾਲ ਪੁਰਖ ਦੀ ਹੀ ਬਖਸ਼ਿਸ਼ ਨਾਲ ਮਿਲਦੀ ਹੈ।
ਭਾਵ ਪ੍ਰਭੂ ਬੇਅੰਤ ਗੁਣਾਂ ਦਾ ਮਾਲਕ ਹੈ, ਉਸ ਦੀ ਪੈਦਾ ਕੀਤੀ ਰਚਨਾ ਵੀ ਬੇਅੰਤ ਹੈ। ਜਿਉਂ-ਜਿਉਂ ਉਸ ਦੇ ਗੁਣਾਂ ਵੱਲ ਧਿਆਨ ਮਾਰੀਏ, ਉਹ ਹੋਰ ਵੱਡਾ ਪ੍ਰਤੀਤ ਹੋਣ ਲੱਗਦਾ ਹੈ। ਜਗਤ ਵਿੱਚ ਨਾ ਕੋਈ ਉਸ ਪ੍ਰਭੂ ਜਿਹਾ ਵੱਡਾ ਹੈ ਅਤੇ ਇਸ ਵਾਸਤੇ ਨਾ ਹੀ ਕੋਈ ਇਹ ਦੱਸ ਸਕਦਾ ਹੈ ਕਿ ਪ੍ਰਭੂ ਕਿੰਨਾ ਵੱਡਾ ਹੈ।
ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ।
ਪਦ ਅਰਥ ਕਰਮ ਯਾਨੀ ਬਖਸ਼ਿਸ਼, ਤਿਲ ਯਾਨੀ ਤਿਲ ਜਿੰਨੀ ਵੀ, ਤਮਾਏ ਤਮਾ ਲਾਲਚ ਤ੍ਰਿਸ਼ਨਾ, ਦਾਤਾ ਦਾਤਾਂ ਦੇਣ ਵਾਲਾ।
ਅਕਾਲ ਪੁਰਖ ਬੜੀਆਂ ਦਾਤਾਂ ਦੇਣ ਵਾਲਾ ਹੈ, ਉਸ ਨੂੰ ਰਤਾ ਵੀ ਲਾਲਚ ਨਹੀਂ। ਉਸ ਦੀ ਬਖਸ਼ਿਸ਼ ਐਡੀ ਵੱਡੀ ਹੈ ਕਿ ਲਿਖਣ ਵਿੱਚ ਲਿਆਂਦੀ ਹੀ ਨਹੀਂ ਜਾ ਸਕਦੀ। ਕੇਤੇ ਮੰਗੇ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ, ਕੇਤੇ ਖਪ ਟੁੱਟੇ ਵੇਕਾਰ।
ਪਦ ਅਰਥ ਕੇਤੇ ਕਈ, ਜੋਧ ਅਪਾਰ ਅਪਾਰ ਜੋਧੇ ਅਣਗਿਣਤ ਸੂਰਮੇ, ਮੰਗਹਿ ਮੰਗਦੇ ਹਨ, ਗਣਤ ਗਿਣਤੀ, ਕੇਤਿਆ ਕਈਆਂ ਦੀ, ਵੇਕਾਰ ਵਿਕਾਰਾਂ ਵਿੱਚ, ਖਪ ਟੁੱਟੈ ਖਪ ਖਪ ਕੇ ਨਾਸ਼ ਹੁੰਦੇ ਹਨ।
ਅਰਥ ਬੇਅੰਤ ਸੂਰਮੇ ਅਤੇ ਕਈ ਹੋਰ ਅਜਿਹੇ ਜਿਨ੍ਹਾਂ ਦੀ ਗਿਣਤੀ ਤੇ ਵਿਚਾਰ ਨਹੀਂ ਕੀਤੀ ਜਾ ਸਕਦੀ, ਅਕਾਲ ਪੁਰਖ ਦੇ ਦਰ ਤੇ ਮੰਗ ਰਹੇ ਹਨ। ਕਈ ਜੀਵ ਉਸ ਦੀਆਂ ਦਾਤਾਂ ਵਰਤ ਕੇ ਵਿਕਾਰਾਂ ਵਿੱਚ ਖੱਪ ਖੱਪ ਕੇ ਨਾਸ ਹੁੰਦੇ ਹਨ। ਕੇਤੇ ਲੈ ਲੈ ਮੁਕਰ ਪਾਏ, ਕੇਤੇ ਮੂਰਖ ਖਾਹੀ ਖਾਏ।
ਪਦ ਅਰਥ ਕੇਤੇ ਬੇਅੰਤ ਜੀਵ ਮੁਕਰ ਪਾਹੇ ਮੁਕਰ ਜਾਂਦੇ ਹਨ, ਮੁਕਰ ਪੈਂਦੇ ਹਨ, ਖਾਹੇ ਖਾਹੇ ਖਾਂਦੇ ਹਨ, ਖਾਈ ਜਾਂਦੇ ਹਨ। ਮੁਕਰ ਮੁਕਰਨਾ ਹੈ ਤੇ ਇਸ ਦੇ ਲਈ ਦੋ ਐਗਜ਼ਾਮਪਲ ਦਿੱਤੇ ਹਨ। ਤੂੰ ਦੇਖੈ ਹਉ ਮੁਕਰ ਪਾਉ, ਸਭ ਕੁਝ ਸੁਣਦਾ ਵੇਖਦਾ ਕਿਉਂ ਮੁਕਰ ਪਾਇਆ ਜਾਏ। ਧਿਆਨ ਦਿਓ, ਇਹਨਾਂ ਦੋਹਾਂ ਤੁਕਾਂ ਦੇ ਵਿੱਚ ਲਫ਼ਜ਼ ਮੁਕਰ ਹੈ, ਮਤਲਬ ਰਰੇ ਹੇਠਾਂ ਓੰਕੜ ਹੈ। ਦੋਹਾਂ ਦੇ ਅਰਥ ਇੱਕੋ ਹੀ ਹਨ, ਮੁਕਰਨਾ ਹੀ ਹੈ, ਲੇਕਿਨ ਮੁਕਰ ਰਰੇ ਉੱਪਰ ਸਿਆਰੀ, ਉਸ ਦਾ ਵੀ ਅਰਥ ਇਹੀ ਹੈ।
ਬੇਅੰਤ ਜੀਵ ਅਕਾਲ ਪੁਰਖ ਦੇ ਦਰ ਤੋਂ ਪਦਾਰਥ ਪ੍ਰਾਪਤ ਕਰਕੇ ਮੁੱਕਰ ਪੈਂਦੇ ਹਨ। ਭਾਵ ਕਦੇ ਸ਼ੁਕਰ ਵਿੱਚ ਆ ਕੇ ਇਹ ਨਹੀਂ ਆਖਦੇ ਕਿ ਸਭ ਪਦਾਰਥ ਪ੍ਰਭੂ ਆਪ ਦੇ ਰਿਹਾ ਹੈ। ਅਨੇਕਾਂ ਮੂਰਖ ਪਦਾਰਥ ਲੈ ਕੇ ਖਾਈ ਹੀ ਜਾਂਦੇ ਹਨ, ਪਰ ਦਾਤਾਰ ਨੂੰ ਚੇਤੇ ਨਹੀਂ ਰੱਖਦੇ। ਕੇਤਿਆ ਦੁੱਖ ਭੂਖ ਸਦਮਾਰ, ਇਹ ਵੀ ਦਾਤ ਤੇਰੀ ਦਾਤਾਰ।
ਕੇਤਿਆ ਕਈ ਜੀਵਾਂ ਨੂੰ ਦੁੱਖ, ਕਈ ਦੁੱਖ ਕਲੇਸ਼, ਭੁੱਖ ਭੁੱਖ ਭਾਵ ਖਾਣ ਨੂੰ ਨਹੀਂ ਮਿਲਦਾ, ਸਦ ਸਦਾ, ਦਾਤ ਬਖਸ਼ਿਸ਼, ਦਾਤਾਰ ਹੇ ਦੇਵਨਹਾਰ ਅਕਾਲ ਪੁਰਖ।
ਅਨੇਕਾਂ ਜੀਵਾਂ ਨੂੰ ਸਦਾ ਮਾਰ, ਕਲੇਸ਼ ਅਤੇ ਭੁੱਖ ਹੀ ਭਾਗਾਂ ਵਿੱਚ ਲਿਖੇ ਹਨ, ਪਰ ਹੇ ਦੇਣਹਾਰ ਅਕਾਲ ਪੁਰਖ, ਇਹ ਵੀ ਤੇਰੀ ਬਖਸ਼ਿਸ਼ ਹੀ ਹੈ, ਕਿਉਂਕਿ ਇਹਨਾਂ ਦੁੱਖਾਂ ਕਲੇਸ਼ਾਂ ਦੇ ਕਾਰਨ ਹੀ ਮਨੁੱਖ ਨੂੰ ਰਜ਼ਾ ਵਿੱਚ ਤੁਰਨ ਦੀ ਸਮਝ ਪੈਂਦੀ ਹੈ। ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੈ ਕੋਏ।
ਬੰਦ ਬੰਦੀ ਤੋਂ, ਮਾਇਆ ਤੋਂ, ਮਾਇਆ ਦੇ ਮੋਹ ਤੋਂ ਖਲਾਸੀ, ਮੁਕਤੀ, ਛੁਟਕਾਰਾ, ਭਾਣੇ ਅਕਾਲ ਪੁਰਖ ਦੀ ਰਜ਼ਾ ਵਿੱਚ ਤੁਰਿਆ, ਹੋਏ ਹੁੰਦਾ ਹੈ, ਹੋਰ ਭਾਣੇ ਦੇ ਉਲਟ ਕੋਈ ਹੋਰ ਤਰੀਕਾ, ਕੋਈ ਕੋਈ ਮਨੁੱਖ।
ਤੇ ਮਾਇਆ ਦੇ ਮੋਹ ਰੂਪ ਬੰਧਨ ਤੋਂ ਛੁਟਕਾਰਾ ਅਕਾਲ ਪੁਰਖ ਦੀ ਰਜ਼ਾ ਵਿੱਚ ਤੁਰਿਆਂ ਹੀ ਹੁੰਦਾ ਹੈ। ਰਜ਼ਾ ਤੋਂ ਬਿਨਾਂ ਕੋਈ ਹੋਰ ਤਰੀਕਾ ਕੋਈ ਮਨੁੱਖ ਨਹੀਂ ਦੱਸ ਸਕਦਾ। ਭਾਵ ਕੋਈ ਮਨੁੱਖ ਨਹੀਂ ਦੱਸ ਸਕਦਾ ਕਿ ਰਜ਼ਾ ਵਿੱਚ ਤੁਰਨ ਤੋਂ ਬਿਨਾਂ ਮੋਹ ਤੋਂ ਛੁਟਕਾਰੇ ਦਾ ਕੋਈ ਹੋਰ ਵਸੀਲਾ ਵੀ ਹੋ ਸਕਦਾ ਹੈ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆ ਮੋਹ ਖਾਏ।
ਖਾਇਕ ਯਾਨੀ ਕੱਚਾ ਮਨੁੱਖ, ਮੂਰਖ, ਖਾਇਕ ਮੂਰਖ। ਆਖਣ ਪਾਏ, ਆਖਣ ਦਾ ਯਤਨ ਕਰੇ, ਭਾਵ ਮੋਹ ਤੋਂ ਛੁਟਕਾਰੇ ਦਾ ਹੋਰ ਕੋਈ ਵਸੀਲਾ ਦੱਸਣ ਦਾ ਯਤਨ ਕਰੇ, ਉਹ ਉਹ ਮੂਰਖ ਹੀ ਜੇਤੀਆਂ ਜਿਤਨੀਆਂ ਚੋਟਾਂ ਮੂੰਹ ਮੂੰਹ ਉੱਪਰ ਖਾਏ ਖਾਂਦਾ ਹੈ।
ਪਰ ਜੇ ਕੋਈ ਮੂਰਖ ਮਾਇਆ ਦੇ ਮੋਹ ਤੋਂ ਛੁਟਕਾਰੇ ਦਾ ਕੋਈ ਹੋਰ ਵਸੀਲਾ ਦੱਸਣ ਦਾ ਯਤਨ ਕਰੇ ਤਾਂ ਉਹੀ ਜਾਣਦਾ ਹੈ ਕਿ ਜਿਤਨੀਆਂ ਚੋਟਾਂ ਇਸ ਮੂਰਖਤਾ ਦੇ ਕਾਰਨ ਉਹ ਆਪਣੇ ਮੂੰਹ ਤੇ ਖਾਂਦਾ ਹੈ। ਭਾਵ ਕੂੜ ਤੋਂ ਬਚਣ ਲਈ ਇੱਕੋ ਹੀ ਤਰੀਕਾ ਹੈ ਕਿ ਮਨੁੱਖ ਰਜ਼ਾ ਵਿੱਚ ਤੁਰੇ। ਪਰ ਜੇ ਕੋਈ ਮੂਰਖ ਕੋਈ ਹੋਰ ਤਰੀਕਾ ਭਾਲਦਾ ਹੈ ਤਾਂ ਇਸ ਕੂੜ ਤੋਂ ਬਚਣ ਦੇ ਥਾਂ ਸਗੋਂ ਵਧੀਕ ਦੁਖੀ ਹੁੰਦਾ ਹੈ। ਆਪੇ ਜਾਣੇ ਆਪੇ ਦੇ, ਆਖੇ ਸੇ ਵੀ ਕੇਈ ਕੇ।
ਦੇ ਦਿੰਦਾ ਹੈ, ਆਖੇ ਆਖਦੇ ਹਨ, ਸੇ ਵੀ ਇਹ ਗੱਲ ਵੀ ਕਈ ਕੇ ਕੋਈ ਮਨੁੱਖ।
ਸਾਰੇ ਨਾਸ਼ੁਕਰੇ ਹੀ ਨਹੀਂ ਹਨ। ਅਨੇਕਾਂ ਮਨੁੱਖ ਇਹ ਗੱਲ ਵੀ ਆਖਦੇ ਹਨ ਕਿ ਅਕਾਲ ਪੁਰਖ ਆਪ ਹੀ ਜੀਵਾਂ ਦੀਆਂ ਲੋੜਾਂ ਜਾਣਦਾ ਹੈ ਤੇ ਆਪ ਹੀ ਦਾਤਾਂ ਦਿੰਦਾ ਹੈ। ਜਿਸਨੋ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਜਿਸ ਨੂੰ ਜਿਸ ਮਨੁੱਖ ਨੂੰ, ਨਾਨਕ ਹੇ ਨਾਨਕ, ਪਾਤਸ਼ਾਹੀ ਪਾਤਸ਼ਾਹ, ਪਾਤਸ਼ਾਹਾਂ ਦੇ ਪਾਤਸ਼ਾਹ।
ਹੇ ਨਾਨਕ, ਜਿਸ ਮਨੁੱਖ ਨੂੰ ਅਕਾਲ ਪੁਰਖ ਆਪਣੀ ਸਿਫਤ ਸਲਾਹ ਬਖਸ਼ਦਾ ਹੈ, ਉਹ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ ਹੈ। ਸਿਫਤ ਸਲਾਹ ਹੀ ਸਭ ਤੋਂ ਉੱਚੀ ਦਾਤ ਹੈ।
ਭਾਵ ਪ੍ਰਭੂ ਕਿੰਨਾ ਵੱਡਾ ਹੈ ਇਹ ਗੱਲ ਦੱਸਣੀ ਤਾਂ ਕਿਤੇ ਰਹੀ, ਉਸ ਦੀ ਬਖਸ਼ਿਸ਼ ਹੀ ਇੰਨੀ ਵੱਡੀ ਹੈ ਕਿ ਲਿਖਣ ਵਿੱਚ ਨਹੀਂ ਲਿਆਈ ਜਾ ਸਕਦੀ। ਜਗਤ ਵਿੱਚ ਜੋ ਵੱਡੇ ਵੱਡੇ ਦਿਸਦੇ ਹਨ, ਇਹ ਸਭ ਪ੍ਰਭੂ ਦੇ ਦਰ ਤੇ ਹੀ ਮੰਗਦੇ ਹਨ। ਉਹ ਤਾਂ ਸਗੋਂ ਇੰਨਾ ਵੱਡਾ ਹੈ ਕਿ ਜੀਵਾਂ ਦੇ ਮੰਗਣ ਤੇ ਬਿਨਾਂ ਇਹਨਾਂ ਦੀਆਂ ਲੋੜਾਂ ਜਾਣ ਕੇ ਆਪਣੇ ਆਪ ਹੀ ਦਾਤਾਂ ਦੇਈ ਜਾਂਦਾ ਹੈ। ਪਰ ਜੀਵ ਦੀ ਮੂਰਖਤਾ ਤਾਂ ਦੇਖੋ, ਦਾਤਾਂ ਵਰਤਦਾ ਹੈ ਵਰਤਦਾ ਹੈ, ਦਾਤਾਰ ਨੂੰ ਵਿਸਾਰ ਕੇ ਵਿਕਾਰਾਂ ਵਿੱਚ ਪੈ ਜਾਂਦਾ ਹੈ ਅਤੇ ਕਈ ਦੁੱਖ ਕਲੇਸ਼ ਸਹੇੜ ਲੈਂਦਾ ਹੈ। ਇਹ ਦੁੱਖ ਕਲੇਸ਼ ਵੀ ਪ੍ਰਭੂ ਦੀ ਦਾਤ ਹੀ ਤਾਂ ਹਨ, ਕਿਉਂਕਿ ਇਹਨਾਂ ਦੁੱਖਾਂ ਕਲੇਸ਼ਾਂ ਦੇ ਕਾਰਨ ਹੀ ਮਨੁੱਖ ਨੂੰ ਮੁੜ ਰਜ਼ਾ ਵਿੱਚ ਤੁਰਨ ਦੀ ਸਮਝ ਪੈਂਦੀ ਹੈ ਤੇ ਇਹ ਪ੍ਰਭੂ ਦੀ ਸਿਫਤ ਸਲਾਹ ਕਰਨ ਲੱਗ ਪੈਂਦਾ ਹੈ। ਇਹ ਸਿਫਤ ਸਲਾਹ ਸਭ ਤੋਂ ਉੱਚੀ ਦਾਤ ਹੈ।
ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਾਪਾਰੀਐ ਅਮੁੱਲ ਭੰਡਾਰ। ਅਮੁੱਲ ਆਵੇ ਅਮੁੱਲ ਲੈ ਜਾਹੇ, ਅਮੁੱਲ ਪਾਏ ਅਮੁੱਲਾ ਸਮਾਹੇ।
ਅਮੁੱਲ ਅਮੋਲਕ, ਜਿਸ ਦਾ ਮੁੱਲ ਨਾ ਪੈ ਸਕੇ। ਗੁਣ ਅਕਾਲ ਪੁਰਖ ਦੇ ਗੁਣ, ਵਾਪਾਰੀਏ ਅਕਾਲ ਪੁਰਖ ਦੇ ਗੁਣਾਂ ਦਾ ਵਪਾਰ ਕਰਨ ਵਾਲੇ, ਭੰਡਾਰ ਖਜ਼ਾਨੇ, ਆਵਹਿ ਜੋ ਮਨੁੱਖ ਇਸ ਵਪਾਰ ਲਈ ਆਉਂਦੇ ਹਨ, ਲੈ ਜਾਹੇ ਇਹ ਸੌਦਾ ਖਰੀਦ ਕੇ ਲੈ ਜਾਂਦੇ ਹਨ। ਭਾਏ ਭਾਉ ਵਿੱਚ, ਪ੍ਰੇਮ ਵਿੱਚ, ਸਮਾਹੇ ਅਕਾਲ ਪੁਰਖ ਵਿੱਚ ਸਮਾ ਜਾਂਦੇ ਹਨ, ਲੀਨ ਹਨ, ਸਮਾਏ ਹੋਏ ਹਨ।
ਅਕਾਲ ਪੁਰਖ ਦੇ ਗੁਣ ਅਮੋਲਕ ਹਨ, ਭਾਵ ਗੁਣਾਂ ਦਾ ਮੁੱਲ ਨਹੀਂ ਪੈ ਸਕਦਾ। ਇਹਨਾਂ ਗੁਣਾਂ ਦੇ ਵਪਾਰ ਕਰਨੇ ਵੀ ਅਮੋਲਕ ਹਨ। ਉਹਨਾਂ ਮਨੁੱਖਾਂ ਦਾ ਵੀ ਮੁੱਲ ਨਹੀਂ ਪੈ ਸਕਦਾ ਜੋ ਅਕਾਲ ਪੁਰਖ ਦੇ ਗੁਣਾਂ ਦਾ ਵਪਾਰ ਕਰਦੇ ਹਨ। ਗੁਣਾਂ ਦੇ ਖਜ਼ਾਨੇ ਵੀ ਅਮੋਲਕ ਹਨ। ਉਹਨਾਂ ਮਨੁੱਖਾਂ ਦਾ ਮੁੱਲ ਨਹੀਂ ਪੈ ਸਕਦਾ ਜੋ ਇਸ ਵਪਾਰ ਲਈ ਜਗਤ ਵਿੱਚ ਆਉਂਦੇ ਹਨ। ਉਹ ਵੀ ਵੱਡੇ ਭਾਗਾਂ ਵਾਲੇ ਹਨ ਜੋ ਇਹ ਸੌਦਾ ਖਰੀਦ ਕੇ ਲੈ ਜਾਂਦੇ ਹਨ। ਜੋ ਮਨੁੱਖ ਉਸ ਅਕਾਲ ਪੁਰਖ ਵਿੱਚ ਲੀਨ ਹੋਏ ਹੋਏ ਹਨ, ਉਹ ਵੀ ਅਮੋਲਕ ਹਨ। ਅਮੁੱਲ ਧਰਮ, ਅਮੁੱਲ ਦੀਬਾਨ, ਅਮੁੱਲ ਤੁਲ, ਅਮੁੱਲ ਪਰਵਾਣ, ਅਮੁੱਲ ਬਖਸ਼ੀਸ, ਅਮੁੱਲ ਨਿਸ਼ਾਨ, ਅਮੁੱਲ ਕਰਮ, ਅਮੁੱਲ ਫੁਰਮਾਨ।
ਧਰਮ ਯਾਨੀ ਨਿਯਮ ਕਾਨੂੰਨ, ਦੀਵਾਨ ਕਚਹਿਰੀ, ਰਾਜ ਦਰਬਾਰ, ਤੁਲ ਤੋਲ ਤੱਕੜ, ਪ੍ਰਵਾਨ ਪ੍ਰਮਾਣ ਤੋਲਣ ਵਾਲਾ ਵੱਟਾ, ਬਖਸ਼ੀਸ਼ ਰਹਿਮਤ ਦਇਆ, ਨਿਸ਼ਾਨ ਅਕਾਲ ਪੁਰਖ ਦੀ ਬਖਸ਼ਿਸ਼ ਦਾ ਨਿਸ਼ਾਨ, ਕਰਮ ਯਾਨੀ ਬਖਸ਼ਿਸ਼ ਰਹਿਮਤ, ਫਰਮਾਨ ਹੁਕਮ, ਅਮੁੱਲ ਅੰਦਾਜ਼ਿਆਂ ਤੋਂ ਪਰੇ ਅਮੁੱਲ।
ਅਕਾਲ ਪੁਰਖ ਦੇ ਕਾਨੂੰਨ ਤੇ ਰਾਜ ਦਰਬਾਰ ਅਮੋਲਕ ਹਨ। ਉਹ ਤੱਕੜੀ ਅਮੋਲਕ ਹੈ, ਉਹ ਵੱਟਾ ਅਮੋਲਕ ਹੈ ਜਿਸ ਨਾਲ ਜੀਵਾਂ ਦੇ ਚੰਗੇ ਮੰਦੇ ਕੰਮਾਂ ਨੂੰ ਉਹ ਤੋਲਦਾ ਹੈ। ਉਸ ਦੀ ਬਖਸ਼ਿਸ਼ ਤੇ ਬਖਸ਼ਿਸ਼ ਦੇ ਨਿਸ਼ਾਨ ਵੀ ਅਮੋਲਕ ਹਨ। ਅਕਾਲ ਪੁਰਖ ਦੀ ਬਖਸ਼ਿਸ਼ ਤੇ ਹੁਕਮ ਵੀ ਮੁੱਲ ਤੋਂ ਪਰੇ ਹਨ, ਕਿਸੇ ਦਾ ਵੀ ਅੰਦਾਜ਼ਾ ਨਹੀਂ ਲੱਗ ਸਕਦਾ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ।
ਅਮੁੱਲੋ ਅਮੁੱਲ, ਅਮੋਲਕ ਹੀ ਅਮੋਲਕ, ਅੰਦਾਜ਼ਿਆਂ ਤੋਂ ਪਰੇ ਤੋਂ ਪਰੇ, ਆਖ ਆਖ ਅੰਦਾਜ਼ਾ ਲਾ ਲਾ ਕੇ, ਕਹਿ ਕਹਿ ਕੇ, ਰਹੇ ਰਹਿ ਗਏ, ਥੱਕ ਗਏ ਹਨ। ਲਿਵ ਲਾਏ ਲਿਵ ਲਾ ਕੇ, ਧਿਆਨ ਜੋੜ ਕੇ।
ਅਕਾਲ ਪੁਰਖ ਸਭ ਅੰਦਾਜ਼ਿਆਂ ਤੋਂ ਪਰੇ ਹੈ, ਉਸ ਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਜੋ ਮਨੁੱਖ ਧਿਆਨ ਜੋੜ ਜੋੜ ਕੇ ਅਕਾਲ ਪੁਰਖ ਦਾ ਅੰਦਾਜ਼ਾ ਲਾਉਂਦੇ ਹਨ, ਉਹ ਅੰਤ ਨੂੰ ਰਹਿ ਜਾਂਦੇ ਹਨ। ਆਖੇ ਵੇਦ ਪਾਠ ਪੁਰਾਣ, ਆਖੇ ਪੜੇ ਕਰੇ ਵਿਖਿਆਣ, ਆਖੇ ਬਰਮੇ ਆਖੇ ਇੰਦ, ਆਖੇ ਗੋਪੀ ਤੇ ਗੋਵਿੰਦ।
ਪਦਾਰਥ ਆਖੇ ਆਖ ਰਹੇ ਹਨ, ਵਰਣਨ ਕਰਦੇ ਹਨ। ਵੇਦ ਪਾਠ ਵੇਦਾਂ ਦੇ ਪਾਠ, ਵੇਦਾਂ ਦੇ ਮੰਤਰ, ਪੜ੍ਹੇ ਪੜ੍ਹੇ ਹੋਏ ਮਨੁੱਖ ਵਿਦਵਾਨ, ਕਰਹਿ ਵਖਿਆਣ ਵਖਿਆਨ ਕਰਦੇ ਹਨ, ਉਪਦੇਸ਼ ਕਰਦੇ ਹਨ, ਹੋਰਨਾਂ ਨੂੰ ਸੁਣਾਉਂਦੇ ਹਨ। ਬਰਮੇ ਕਈ ਬ੍ਰਹਮੇ ਕਈ ਬ੍ਰਹਮਾ, ਇੰਦ ਇੰਦਰ ਦੇਵਤੇ ਅਤੇ ਤੇ ਅਤੇ ਗੋਵਿੰਦ ਕਈ ਕਾਨ ਨੇ ਕ੍ਰਿਸ਼ਨ।
ਵੇਦਾਂ ਦੇ ਮੰਤਰ ਤੇ ਪੁਰਾਣ ਵੀ ਅਕਾਲ ਪੁਰਖ ਦਾ ਅੰਦਾਜ਼ਾ ਲਾਉਂਦੇ ਹਨ। ਵਿਦਵਾਨ ਮਨੁੱਖ ਵੀ ਜੋ ਹੋਰਨਾਂ ਨੂੰ ਉਪਦੇਸ਼ ਦਿੰਦੇ ਹਨ, ਅਕਾਲ ਪੁਰਖ ਦਾ ਬਿਆਨ ਕਰਦੇ ਹਨ। ਕਈ ਬ੍ਰਹਮਾ, ਕਈ ਇੰਦਰ, ਗੋਪੀਆਂ ਤੇ ਕਈ ਕਾਨ ਅਕਾਲ ਪੁਰਖ ਦਾ ਅੰਦਾਜ਼ਾ ਲਾਉਂਦੇ ਹਨ।
ਆਖੇ ਈਸਰ ਆਖੇ ਸਿੱਧ, ਆਖੇ ਕੇਤੇ ਕੀਤੇ ਬੁੱਧ, ਆਖੇ ਦਾਨਵ ਆਖੇ ਦੇਵ, ਆਖੇ ਸੁਰ ਨਰ ਮੁਨਿ ਜਨ ਸੇਵ।
ਈਸਰ ਯਾਨੀ ਸ਼ਿਵ, ਕੇਤੇ ਬੇਅੰਤ ਕਈ ਕੀਤੇ ਅਕਾਲ ਪੁਰਖ ਨੇ ਪੈਦਾ ਕੀਤੇ ਹੋਏ, ਕੀਤੇ ਪੈਦਾ ਕੀਤੇ, ਸੁੱਧ ਬੁੱਧ ਮਹਾਤਮਾ ਬੁੱਧ, ਦਾਨਵ ਰਾਖਸ਼ਸ ਦੈਤ, ਦੇਵ ਦੇਵਤੇ, ਸੁਰ ਨਰ ਸੁਰਾਂ ਦੇ ਸੁਭਾਅ ਵਾਲੇ ਮਨੁੱਖ, ਮੁਨੀਜਨ ਮੁਨੀ ਲੋਕ, ਸੇਵ ਸੇਵਕ।
ਅਰਥ ਕਈ ਸ਼ਿਵ ਤੇ ਸਿੱਧ ਅਕਾਲ ਪੁਰਖ ਦੇ ਪੈਦਾ ਕੀਤੇ ਹੋਏ ਬੇਅੰਤ ਬੁੱਧ, ਰਾਕਸ਼ ਤੇ ਦੇਵਤੇ, ਦੇਵਤਾ ਸੁਭਾਅ ਮਨੁੱਖ, ਮੁਨੀ ਲੋਕ ਤੇ ਸੇਵਕ ਅਕਾਲ ਪੁਰਖ ਦਾ ਅੰਦਾਜ਼ਾ ਲਾਉਂਦੇ ਹਨ। ਕੇਤੇ ਆਖੇ ਆਖਣ ਪਾਏ, ਕੇਤੇ ਕਹਿ ਕਹਿ ਉਠ ਉਠ ਜਾਹੇ, ਏਤੇ ਕੀਤੇ ਹੋਰ ਕਰੇ, ਤਾਂ ਆਖ ਨ ਸਕੇ ਕੇਈ ਕੇ।
ਪਦਾਰਥ ਕੇਤੇ ਕਈ ਜੀਵ ਆਖਣ ਪਾਏ ਆਖਣ ਦਾ ਯਤਨ ਕਰਦੇ ਹਨ। ਕਹਿ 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 ਕੇ, ਆਖ ਆਖ ਕੇ, ਅਕਾਲ ਪੁਰਖ ਦਾ ਮੁੱਲ ਪਾ ਪਾ ਕੇ, ਅਕਾਲ ਪੁਰਖ ਦਾ ਅੰਦਾਜ਼ਾ ਲਗਾ ਲਗਾ ਕੇ ਉੱਠ ਉੱਠ ਜਾਏ, ਇਸ ਜਹਾਨ ਤੋਂ ਉੱਠ ਜਾਂਦੇ ਹਨ, ਚਲੇ ਜਾ ਰਹੇ ਹਨ। ਏਤੇ ਕੀਤੇ ਇਤਨੇ ਜੀਵ ਪੈਦਾ ਕੀਤੇ ਹੋਏ ਹਨ, ਹੋਰ ਹੋਰ ਬੇਅੰਤ ਜੀਵ ਕਰੇ ਜੇ ਤੂੰ ਪੈਦਾ ਕਰ ਦੇਵੇਂ ਹੇ ਹਰੀ, ਤਾਂ ਤਾਂ ਵੀ ਨਾ ਕੇਈ ਕੇ ਕੋਈ ਵੀ ਮਨੁੱਖ ਨਹੀਂ ਆਖ ਸਕੈ, ਆਖ ਸਕਦੇ ਹਨ, ਕਹਿ ਸਕਦੇ ਹਨ।
ਬੇਅੰਤ ਜੀਵ ਅਕਾਲ ਪੁਰਖ ਦਾ ਅੰਦਾਜ਼ਾ ਲਾ ਰਹੇ ਹਨ ਅਤੇ ਬੇਅੰਤ ਹੀ ਲਾਉਣ ਦਾ ਯਤਨ ਕਰ ਰਹੇ ਹਨ। ਬੇਅੰਤ ਜੀਵ ਅੰਦਾਜ਼ਾ ਲਾ ਲਾ ਕੇ ਇਸ ਜਗਤ ਤੋਂ ਤੁਰੇ ਜਾ ਰਹੇ ਹਨ। ਜਗਤ ਵਿੱਚ ਇਤਨੇ ਬੇਅੰਤ ਜੀਵ ਪੈਦਾ ਕੀਤੇ ਹੋਏ ਹਨ ਜੋ ਬਿਆਨ ਕਰ ਰਹੇ ਹਨ। ਪਰ ਹੇ ਹਰੀ, ਜੇ ਤੂੰ ਹੋਰ ਵੀ ਬੇਅੰਤ ਜੀਵ ਪੈਦਾ ਕਰ ਦੇਵੇਂ ਤਾਂ ਵੀ ਕੋਈ ਜੀਵ ਤੇਰਾ ਅੰਦਾਜ਼ਾ ਨਹੀਂ ਲਾ ਸਕਦੇ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖਿਆ ਸਿਰ ਗਾਵਾਰਾ ਗਾਵਾਰ।
ਜੇਵਡ ਜਿੰਨਾ ਵੱਡਾ ਭਾਵੇ ਚਾਹੁੰਦਾ ਹੈ, ਪਾਉਂਦਾ ਹੈ, ਤੇਵਡ ਓਨਾ ਵੱਡਾ, ਸਾਚਾ ਸੋਏ ਉਹ ਸਦਾ ਥਿਰ ਰਹਿਣ ਵਾਲਾ ਅਕਾਲ ਪੁਰਖ, ਉਹ ਸੱਚਾ। ਬੋਲ ਵਿਗਾੜ ਬੋਲੀ ਬਾਜ਼ ਜਾਂ ਬੜਬੋਲਾ ਵਿਗਾੜ ਵਿਗੜੇ ਹੋਏ ਬੋਲ ਬੋਲਣ ਵਾਲਾ ਲਿਖੀਏ ਉਹ ਬੜਬੋਲਾ ਲਿਖਿਆ ਜਾਂਦਾ ਹੈ। ਸਿਰ ਗਾਵਾਰਾ ਗਵਾਰ, ਗਵਾਰਾਂ ਦੇ ਸਿਰ ਤੇ ਗਵਾਰ, ਮੂਰਖਾਂ ਸਿਰ ਮਹਾਮੂਰਖ ਮਹਾਮੂਰਖ।
ਹੇ ਨਾਨਕ, ਪਰਮਾਤਮਾ ਜਿਤਨਾ ਚਾਹੁੰਦਾ ਹੈ ਉਤਨਾ ਹੀ ਵੱਡਾ ਹੋ ਜਾਂਦਾ ਹੈ, ਆਪਣੀ ਕੁਦਰਤ ਵਧਾ ਲੈਂਦਾ ਹੈ। ਉਹ ਸਦਾ ਥਿਰ ਰਹਿਣ ਵਾਲਾ ਹਰੀ ਆਪ ਹੀ ਜਾਣਦਾ ਹੈ ਕਿ ਉਹ ਕਿੱਡਾ ਵੱਡਾ ਹੈ। ਜੇ ਕੋਈ ਬੜਬੋਲਾ ਮਨੁੱਖ ਦੱਸਣ ਲੱਗੇ ਕਿ ਅਕਾਲ ਪੁਰਖ ਕਿਤਨਾ ਵੱਡਾ ਹੈ, ਤਾਂ ਉਹ ਮਨੁੱਖ ਮੂਰਖਾਂ ਸਿਰ ਮੂਰਖ ਗਿਣਿਆ ਜਾਂਦਾ ਹੈ।
ਭਾਵ ਜਗਤ ਵਿੱਚ ਬੇਅੰਤ ਵਿਦਵਾਨ ਹੋ ਚੁੱਕੇ ਹਨ ਤੇ ਪੈਦਾ ਹੁੰਦੇ ਰਹਿਣਗੇ, ਪਰ ਨਾ ਅਜੇ ਤੱਕ ਕੋਈ ਮਨੁੱਖ ਲੇਖਾ ਕਰ ਸਕਿਆ ਹੈ ਤੇ ਨਾ ਹੀ ਅਗਾਂਹ ਨੂੰ ਕੋਈ ਕਰ ਸਕੇਗਾ ਕਿ ਪ੍ਰਭੂ ਵਿੱਚ ਕਿਤਨੀਆਂ ਵਡਿਆਈਆਂ ਹਨ ਤੇ ਉਹ ਕਿਤਨੀਆਂ ਬਖਸ਼ਿਸ਼ਾਂ ਜੀਵਾਂ ਉੱਤੇ ਕਰ ਰਿਹਾ ਹੈ। ਬੇਅੰਤ ਹਨ ਉਸ ਦੇ ਗੁਣ, ਬੇਅੰਤ ਹਨ ਉਸ ਦੀਆਂ ਦਾਤਾਂ। ਇਸ ਭੇਤ ਨੂੰ ਉਸ ਪ੍ਰਭੂ ਤੋਂ ਬਿਨਾਂ ਕੋਈ ਨਹੀਂ ਜਾਣਦਾ। ਇਹ ਕੰਮ ਮਨੁੱਖ ਦੀ ਤਾਕਤ ਤੋਂ ਬਹੁਤ ਪਰੇ ਦਾ ਹੈ। ਉਸ ਮਨੁੱਖ ਨੂੰ ਹੋਛਾ ਜਾਣੋ, ਗਾਵਾਰਾਂ ਸਿਰ ਗਾਵਾਰ, ਜੋ ਪ੍ਰਭੂ ਦੇ ਗੁਣਾਂ ਅਤੇ ਦਾਤਾਂ ਦਾ ਹੱਦ ਬੰਨਾ, ਉਸ ਦੇ ਲਿਮਿਟਸ ਨੂੰ ਲੱਭਣ ਦਾ ਦਾਅਵਾ ਕਰਦਾ ਹੈ। ਇਸੇ ਨਾਲ ਹੀ ਅੱਜ ਦਾ ਇਹ ਸੈਸ਼ਨ ਸਮਾਪਤ ਹੁੰਦਾ ਹੈ। ਤਹਿ ਦਿਲੋਂ ਆਪ ਸਭ ਦਾ ਧੰਨਵਾਦ। ਤੁਸੀਂ ਬੜੇ ਹੀ ਧਿਆਨ ਨਾਲ ਸੁਣਿਆ, ਦੇਖਿਆ। ਵਾਹਿਗੁਰੂ ਬਖਸ਼ਿਸ਼ਾਂ ਕਰੇ, ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਤੁਹਾਨੂੰ ਕਿਸ ਤਰ੍ਹਾਂ ਲੱਗੀ ਇਹ ਵੀਡੀਓ, ਆਪਣੇ ਵਿਚਾਰ ਸੁਝਾਅ ਹੇਠਾਂ ਕਮੈਂਟ ਬਾਕਸ ਵਿੱਚ ਲਿਖੋ। ਹੁਣ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।